ਕਾਰੀਗਰ ਦੱਸਿਆ ਨਹੀਂ ਜਾ ਸਕਦਾ। ਰੀ ਬਾਈ ਬੇਡੀ ਦੇਨ ਨ ਜਾਈ। ਕਹਿੰਦੇ ਦੱਸਿਆ ਨਹੀਂ ਜਾ ਸਕਦਾ ਕਾਰੀਗਰ। ਦੇਖੋ ਬੇਡੀ ਰਹਿਓ ਸਮਾਈ। ਭੈਣ ਗੁਆਂਢਣ ਨੂੰ ਕਹਿੰਦੇ ਨੇ ਭਗਤ ਨਾਮਦੇਵ ਜੀ, ਮਾਤਾ ਭੈਣ ਆਪਣੀਆਂ ਅੱਖਾਂ ਦੇ ਨਾਲ ਵੇਖ, ਇਹਨਾਂ ਅੱਖਾਂ ਦੇ ਨਾਲ ਜਿਹੜਾ ਕਾਰੀਗਰ ਆ ਨਾ, ਉਹ ਤੇਰੇ ਵਿੱਚ ਵੀ ਸਮਾਇਆ ਹੋਇਆ। ਬੋਲੋ ਸਤਨਾਮ। ਉਹ ਤੇਰੇ ਅੰਦਰ ਵੀ। ਅੱਗੇ ਵਚਨ ਕਰਦੇ ਨੇ ਭਗਤ ਨਾਮਦੇਵ ਜੀ, ਬੜਾ ਸੋਹਣਾ ਬਚਨ ਹੈ। ਕਹਿੰਦੇ ਤੂੰ ਦੁੱਗਣੀ ਮਜ਼ਦੂਰੀ ਦੇਣ ਦੀ ਗੱਲ ਕਰਦੀ ਹੈ, ਉਹਦਾ ਤਾਂ ਐਡਰੈਸ ਹੀ ਨਹੀਂ ਦੱਸਿਆ ਜਾ ਸਕਦਾ, ਉਹ ਤੇ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਦੇਖੋ ਬੇਟੀ ਰਹਿਓ ਸਮਾਈ, ਹਮਾਰਾ ਬੇਡੀ ਪ੍ਰਾਨ ਆਧਾਰਾ। ਉੱਤੇ ਸਾਡੇ ਸਵਾਸਾਂ ਦਾ ਆਧਾਰ ਆਸਰਾ ਏ, ਪ੍ਰਾਨਾਂ ਦਾ ਆਸਰਾ ਏ। ਜਿਹੜਾ ਵੇਢੀ, ਜਿਹੜਾ ਕਾਰੀਗਰ ਹੈ ਨਾ, ਉਹ ਤੇ ਸਾਡੇ ਸਵਾਸਾਂ ਨੂੰ ਵੀ ਚਲਾ ਰਿਹਾ ਹੈ, ਜਿਹਨੇ ਮੇਰੀ ਛੱਪਰੀ ਬਣਾਈ ਹੈ। ਭਗਤ ਨਾਮਦੇਵ ਜੀ ਰਹਾਉ ਦਾ ਬਸਰਾਮ ਦੇ ਕੇ ਪਤਾ ਹੁਣ ਪਹਿਲਾਂ ਤੇ ਸਿੱਧ ਕਰ ਦਿੱਤਾ ਵੀ ਕਾਰੀਗਰ ਦੱਸਿਆ ਨਹੀਂ ਜਾ ਸਕਦਾ, ਕਾਰੀਗਰ ਸਾਰੇ ਪਾਸੇ ਸਮਾਇਆ ਹੋਇਆ ਹੈ, ਉਹ ਸਾਡੇ ਪ੍ਰਾਨਾਂ ਨੂੰ ਵੀ ਚਲਾ ਰਿਹਾ ਹੈ। ਭਗਤ ਨਾਮਦੇਵ ਜੀ ਹੁਣ ਪਤਾ ਕੀ ਕਹਿੰਦੇ, ਲੈ ਗੁਆਂਢਣ ਨੂੰ ਕਹਿੰਦੇ ਤੂੰ ਮਜ਼ਦੂਰੀ ਦੇਣਾ ਚਾਹੁੰਦੀ ਹੈ ਨਾ, ਜਿਹੜਾ ਮਜ਼ਦੂਰੀ ਉਹ ਕਾਰੀਗਰ ਮੰਗਦਾ ਤੇ ਉਹ ਫਿਰ ਤੈਨੂੰ ਮੈਂ ਦੱਸਣ ਲੱਗਿਆ। ਭਗਤ ਨਾਮਦੇਵ ਜੀ ਕਹਿੰਦੇ ਕਿਹੜੀ ਮਜ਼ਦੂਰੀ ਹੈ? ਬੇਡੀ ਪ੍ਰੀਤ ਮਜ਼ਦੂਰੀ ਮੰਗੈ, ਜੋ ਕੋ ਛਾਨ ਸੁਭਾਵੈ ਹੋ। ਜੇ ਕਿਸੇ ਨੇ ਸੰਨ ਬਣਾਉਣੀ ਹੈ ਨਾ, ਛੱਪਰੀ ਪਵਾਉਣੀ ਹੈ, ਭਗਤ ਨਾਮਦੇਵ ਜੀ ਕਹਿੰਦੇ ਪ੍ਰੇਮ ਚਾਹੀਦਾ। ਬੋਲੋ ਸਤਨਾਮ। ਪਿਆਰ ਚਾਹੀਦਾ। ਕਾਰੀਗਰ ਦੀ ਮਜ਼ਦੂਰੀ ਹੈ। ਇਹ ਹੁਣ ਆਪਾਂ ਵੇਖਣਾ ਹੈ ਕਿ ਜਿਸ ਪਰਮਾਤਮਾ ਨੇ ਅੱਜ ਸੋਹਣਾ ਸਰੀਰ ਸਾਜਿਆ ਹੈ, ਜਿਸ ਪਰਮਾਤਮਾ ਨੇ ਸੁੱਧ ਬੁੱਧ ਦਿੱਤੀ ਹੈ, ਹੁਣ ਤੱਕ ਅਸੀਂ ਕਿੰਨਾ ਕੁ ਉਹਨੂੰ ਪਿਆਰ ਕੀਤਾ ਹੈ, ਕਿੰਨਾ ਕੁ ਪ੍ਰੇਮ ਕੀਤਾ ਹੈ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਰੱਬ ਨੂੰ ਪਾ ਲਿਆ।
ਕਹਿੰਦੇ ਨੇ 72 ਵਾਰ ਦਰਸ਼ਨ ਕੀਤੇ ਨੇ ਭਗਵਾਨ ਦੇ ਭਗਤ ਨਾਮਦੇਵ ਜੀ ਨੇ। ਬੋਲੋ ਸਤਨਾਮ। ਜੇਕਰ 72 ਵਾਰ, ਇੱਥੇ ਤੇ ਇੱਕ ਵਾਰ ਨਹੀਂ ਹੋਏ ਅਜੇ ਤੱਕ। ਭਾਵ ਕਿ ਸਾਡੇ ਕੋਲ ਉਹ ਪ੍ਰੇਮਾ ਭਗਤੀ ਨਹੀਂ, ਉਹ ਭਾਵਨਾ ਨਹੀਂ। ਉਹ ਭਾਵਨਾ ਬਣੇਗੀ, ਉਹ ਪ੍ਰੇਮਾ ਭਗਤੀ ਹੋਏਗੀ ਜਦੋਂ ਅਸੀਂ ਪ੍ਰੀਤ ਦੀ ਮਜ਼ਦੂਰੀ ਰੱਬ ਜੀ ਨੂੰ ਦਵਾਂਗੇ, ਭਾਵ ਕਿ ਰੱਬ ਨਾਲ ਪ੍ਰੇਮ ਕਰਾਂਗੇ ਤੇ ਸਾਨੂੰ ਰੱਬ ਦਿਸੇਗਾ। ਪ੍ਰੇਮ ਕਰਨਾ ਕਿਹਦੇ ਨਾਲ ਹੈ? ਰੱਬ ਦੀ ਬਣਾਈ ਸ੍ਰਿਸ਼ਟੀ ਨਾਲ, ਰੱਬ ਦੀ ਸਾਜੀ ਹੋਈ ਕਾਇਨਾਤ ਨਾਲ, ਹਿਊਮੈਨਿਟੀ ਨਾਲ ਪ੍ਰੇਮ ਕਰ। ਭਗਤ ਨਾਮਦੇਵ ਜੀ ਨੇ ਇੱਥੇ ਸਿੱਧ ਕਰ ਦਿੱਤਾ, ਕਹਿੰਦੇ ਜੇ ਕਿਸੇ ਨੇ ਛੱਪਰੀ ਪਾਉਣੀ ਹੈ ਨਾ, ਜੇ ਕੋ ਛਾਨ ਸੁਭਾਵੈ ਹੋ, ਜੇ ਕਿਸੇ ਨੇ ਬਣਵਾਉਣੀ ਹੈ ਨਾ ਛੱਪਰੀ, ਘਰ ਪਵਾਉਣਾ ਹੈ ਤੇ ਰੱਬ ਨਾਲ ਪਿਆਰ ਕਰਿਆ ਕਰੋ। ਬੋਲੋ ਸਤਨਾਮ, ਬਣ ਜਾਏਗਾ। ਭਗਤ ਨਾਮਦੇਵ ਜੀ ਕਹਿੰਦੇ ਮੈਂ ਤਾਂ ਪ੍ਰੇਮ ਦੀ ਮਜ਼ਦੂਰੀ ਦਿੱਤੀ ਹੈ, ਮੇਰੀ ਛੰਨ ਬਣ ਗਈ, ਮੇਰਾ ਘਰ ਪੈ ਗਿਆ। ਬੇਡੀ ਪ੍ਰੀਤ ਮਜ਼ਦੂਰੀ ਮੰਗੈ, ਉਹ ਪ੍ਰੇਮ ਦੀ ਮਜ਼ਦੂਰੀ ਮੰਗਦਾ ਹੈ, ਉਹਨੂੰ ਪੈਸਿਆਂ ਦੀ ਲੋੜ ਨਹੀਂ, ਉਹਨੂੰ ਮਾਇਆ ਦੀ ਲੋੜ ਨਹੀਂ। ਜੇ ਕੋ ਛਾਨ ਸੁਭਾਵੈ ਹੋ, ਪ੍ਰੇਮ ਦੀ ਮਜ਼ਦੂਰੀ ਰੱਬ ਮੰਗਦਾ। ਤੇ ਅੱਗੇ ਪਾਤਸ਼ਾਹ ਜੀ ਨੇ, ਭਗਤ ਨਾਮਦੇਵ ਜੀ ਨੇ ਜ਼ਿਕਰ ਕਰ ਦਿੱਤਾ, ਕਹਿੰਦੇ ਫਿਰ ਕਾਰੀਗਰ ਆਪੇ ਆਏਗਾ ਤੇ ਨਾਲ ਪਰਹੇਜ਼ ਦੱਸ ਦਿੱਤਾ। ਪਹਿਲਾਂ ਰੱਬ ਨਾਲ ਪ੍ਰੇਮ ਕਰੋ ਤੇ ਪ੍ਰੇਮ ਕਰਨਾ ਕਿਵੇਂ ਆ ਤੇ ਪਰਹੇਜ਼ ਦੱਸ ਦਿੱਤਾ। ਜਿਵੇਂ ਡਾਕਟਰ ਹੁੰਦਾ ਨਾ, ਕਹਿੰਦੇ ਰੋਗ ਲੱਗਿਆ, ਡਾਕਟਰ ਪੁੱਛਦਾ, ਜੇ ਆਪਾਂ ਪੁੱਛਦੇ ਵੀ ਹਾਂ ਆਹ ਰੋਗ ਲੱਗਿਆ, ਬੀਪੀ ਵੱਧਦਾ ਮੇਰਾ, ਉਹ ਕਹੇਗਾ ਤਲਿਆ ਨਾ ਖਾਇਆ ਕਰ। ਬੋਲੋ ਸਤਨਾਮ। ਆਹ ਦਵਾਈ ਲਿਖ ਦਿੱਤੀ ਤੈਨੂੰ ਜਾਂ ਦੇ ਦਿੱਤੀ ਦਵਾਈ, ਕਹੂਗਾ ਆ ਤਲਿਆ ਨਾ ਖਾਇਆ ਕਰ, ਪਰਹੇਜ਼ ਰੱਖ ਕੇ ਦਵਾਈ ਖਾਂਦਾ ਰਹਿ, ਕਰਾਰਾ ਨਾ ਖਾ, ਤਲਿਆ ਨਾ ਖਾ, ਤੇਰਾ ਬੀਪੀ ਕੰਟਰੋਲ ਸੈੱਟ ਰਹੇਗਾ, ਦਵਾਈ ਖਾਈ ਚੱਲ। ਜੇ ਕਹੀਏ ਸ਼ੂਗਰ ਵੱਧਦਾ, ਉਹ ਕਹੇਗਾ ਮਿੱਠੇ ਤੇ ਕੰਟਰੋਲ ਕਰ ਲੈ, ਆ ਦਵਾਈ ਲਾ ਦਿੱਤੀ ਤੈਨੂੰ, ਸਮਾਂ ਤੇ ਲੱਗੇਗਾ, ਕੰਟਰੋਲ ਹੋ ਜਾਏਗਾ ਤੇਰਾ ਸ਼ੂਗਰ। ਡਾਕਟਰ ਸਲਾਹ ਦਿੰਦਾ ਨਾ, ਦਵਾਈ ਦਿੰਦਾ, ਸਲਾਹ ਵੀ ਨਾਲ ਦਿੰਦਾ, ਪਰਹੇਜ਼ ਵੀ ਦੱਸਦਾ ਡਾਕਟਰ।
ਇਸੇ ਤਰ੍ਹਾਂ ਭਗਤ ਨਾਮਦੇਵ ਜੀ ਨੇ ਦੇਖੋ ਪਹਿਲਾਂ ਤਾਂ ਕਹਿ ਦਿੱਤਾ ਵੀ ਰੱਬ ਮਜ਼ਦੂਰੀ ਮੰਗਦਾ ਪ੍ਰੇਮ ਦੀ, ਜੇ ਛੱਪਰੀ ਪਾਉਣੀ ਹੈ ਤੇ ਪ੍ਰੇਮ ਕਰਨਾ ਕਿਵੇਂ ਹੈ, ਪਰਹੇਜ ਦੱਸ ਦਿੱਤਾ। ਕਹਿੰਦੇ ਕਾਰੀਗਰ ਆ ਜਾਏਗਾ, ਜਿਵੇਂ ਡਾਕਟਰ ਕਹਿੰਦਾ ਰੋਗ ਹਟ ਜੂਗਾ, ਇਸੇ ਤਰ੍ਹਾਂ ਭਗਤ ਨਾਮਦੇਵ ਜੀ ਕਹਿੰਦੇ ਕਾਰੀਗਰ ਆਵੇਗਾ। ਕਰਨਾ ਕੀ ਪੈਣਾ? ਪਰਹੇਜ ਇਹ ਰੱਖਣਾ ਪੈਣਾ। ਲੋਗ ਕਟੰਬ ਸਭ ਹੋਤੇ ਤੋਰੈ, ਸਨੇਹ ਤੋੜਨਾ ਪੈਣਾ ਲੋਕਾਂ ਨਾਲ। ਆ ਜਿਹੜੇ ਕਿਤੇ ਉੱਥੇ ਬਹਿ ਗਿਆ, ਕਿਤੇ ਉੱਧਰ ਬਹਿ ਕੇ ਇੱਧਰ ਦੀਆਂ ਉੱਧਰਲੀਆਂ ਗੱਲਾਂ ਕਰ ਲਈਆਂ, ਇਹ ਬੇਕਾਰ ਨੇ, ਬੇਅਰਥ ਨੇ। ਸਮਾਂ ਜਿਹੜਾ ਗਵਾਉਣਾ ਨਾ, ਕਿਤੇ ਉੱਥੇ ਬਹਿ ਕੇ ਕਰ ਲਈਆਂ, ਕਿਤੇ ਉੱਥੇ, ਕਿਤੇ ਉਹ ਖੂੰਜੇ ਬਹਿ ਗਿਆ, ਕਿਤੇ ਉਹ ਖੂੰਜੇ ਬਹਿ ਗਿਆ, ਬੇਕਾਰ ਹੈ, ਬੇਅਰਥ ਹੈ। ਕਿਤੇ ਚਾਰ ਉੱਥੇ ਖੜੇ ਨੇ, ਉੱਥੇ ਇੱਧਰਲੀਆਂ ਉੱਧਰਲੀਆਂ ਕਰ ਲਈਆਂ, ਇਹ ਛੱਡਣਾ ਪੈਣਾ ਸਭ ਕੁਝ। ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਵਾਨਾ, ਜਨ ਨਾਨਕ ਏ ਖੇਲ ਕਠਨ ਹੈ, ਕਿਨਹਿ ਗੁਰਮੁਖ ਜਾਨਾ। ਬੜਾ ਔਖਾ ਖੇਡ ਹੈ ਇਹ। ਚਸਕਾ, ਇਹ ਸਵਾਦ ਲੋਕਾਂ ਦੀਆਂ ਗੱਲਾਂ ਦਾ, ਕੁਟੰਬ ਦੇ ਅਲਝੇਵਿਆਂ ਦਾ, ਇਹ ਸਵਾਦ ਛੱਡਣਾ ਬੜਾ ਔਖਾ ਹੈ। ਕੋਈ ਵਿਰਲਾ ਏ ਜਿਹੜਾ ਲੋਕ ਕੁਟੰਬ ਸਭੂ ਤੇ ਤੋਰੈ। ਬਾਬਾ ਜੀ ਨੇ ਇੱਥੇ ਪਰਹੇਜ ਦੱਸ ਦਿੱਤਾ। ਲੋਕ ਕੁਟੰਬ ਸਭ ਹਉ ਤੈ ਤੋਰੈ, ਤੋ ਆਪਨ ਵੇਢੀ ਆਵੈ। ਆਪੇ ਆਏਗਾ ਕਹਿੰਦੇ ਰੱਬ। ਤੂੰ ਸਨੇਹ ਤੋੜ ਦੇ, ਨਾਤਾ ਖਤਮ ਕਰ ਦੇ, ਭਾਵ ਕਿ ਅਲਝੇਵਿਆਂ ਚੋਂ ਨਿਕਲ ਜਾ। ਇਹ ਨਹੀਂ ਵੀ ਘਰ ਛੱਡ ਦੇਣਾ, ਨਾ। ਮਹਾਰਾਜ ਜੀ ਦਾ ਵਚਨ ਹੈ, ਗਿਆਨਨ ਮੈਂ ਗਿਆਨ, ਧਿਆਨਨ ਮੈਂ ਧਿਆਨ, ਸਗਲ ਧਰਮ ਮਹਿ ਗ੍ਰਸਤ ਪ੍ਰਧਾਨ। ਪ੍ਰਧਾਨ ਹੈ ਗ੍ਰਸਤ, ਪਰ ਪਰਪੱਕਤਾ ਦੇ ਵਿੱਚ ਰਹਿਣਾ, ਦ੍ਰਿੜਤਾ ਦੇ ਵਿੱਚ ਰਹਿਣਾ। ਘਰ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਰੱਬ ਦੀ ਯਾਦ ਨਾ ਭੁੱਲੇ। ਇਹ ਨਾ ਹੋਵੇ ਵੀ ਘਰ ਪਰਿਵਾਰ ਤੱਕ ਹੀ ਸੀਮਤ, ਰੱਬ ਭੁੱਲੇ ਹੀ ਫਿਰਦਾ, ਧੰਦਿਆਂ ਤੱਕ ਹੀ ਸੀਮਤ ਹੈ, ਰੱਬ ਭੁੱਲੇ ਹੀ ਫਿਰਦਾ, ਫਿਰ ਨਹੀਂ ਗੱਲ ਬਣਦੀ। ਇੱਥੇ ਭਾਵ ਕਿ ਜਿਹੜੇ ਤੂੰ ਉਲਝਣ ਤਾਣੀਆਂ ਦੇ ਵਿੱਚ ਲੋਕਾਂ ਦੀਆਂ ਇੱਧਰ ਉੱਧਰ ਦੇ ਕੁਟੰਬ ਦੇ ਅਲਝੇਵਿਆਂ 'ਚ ਤੁਰਿਆ ਫਿਰਦਾ, ਮਹਾਰਾਜ ਕਹਿੰਦੇ ਇਹ ਛੱਡ ਦੇ, ਆਪੇ ਆਏਗਾ ਕਾਰੀਗਰ। ਐਸੋ ਬੇਡੀ ਵਰਨ ਨ ਸਾਕੋ, ਸਭ ਅੰਤਰ ਸਭ ਠਾਈ ਹੋ। ਇਹ ਕਾਰੀਗਰ ਕਹਿੰਦੇ ਵਰਣਨ ਨਹੀਂ ਕੀਤਾ ਜਾ ਸਕਦਾ, ਸੱਚੇ ਦੱਸਿਆ ਹੀ ਨਹੀਂ ਜਾ ਸਕਦਾ। ਉਹ ਤੇ ਸਾਰਿਆਂ ਦੇ ਅੰਦਰ, ਸਭ ਅੰਤਰ ਸਭ ਠਾਈ, ਉਹ ਸਾਰੀਆਂ ਜਗ੍ਹਾ ਤੇ ਹੀ ਹੈ। ਭਗਤ ਨਾਮਦੇਵ ਜੀ ਕਹਿੰਦੇ ਇਸ ਕਾਰੀਗਰ ਨੂੰ ਵਰਣਨ ਨਹੀਂ ਕੀਤਾ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ। ਕਿਉਂ? ਸਾਰਿਆਂ ਦੇ ਅੰਦਰ ਹੈ, ਸਾਰੀਆਂ ਜਗ੍ਹਾ ਦੇ ਉੱਤੇ ਮੌਜੂਦ ਹੈ। ਤੇ ਕਹਿੰਦੇ ਇਹ ਇਦਾਂ ਹੈ, ਗੁੰਗੇ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੈ ਕਹਿਣ ਨਾ ਜਾਈ ਹੋ।
ਕਹਿੰਦੇ ਗੂੰਗੇ ਨੂੰ ਅੰਮ੍ਰਿਤ ਰਸ ਚੱਖਿਆ, ਮਿੱਠਾ ਖਵਾ ਦਈਏ। ਬਚਨ ਹੁੰਦਾ ਨਾ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਕਹਿਨ ਨਾ ਜਾਈ। ਗੂੰਗੇ ਨੂੰ ਇੱਥੇ ਅੰਮ੍ਰਿਤ ਰਸ ਚੱਖੀਏ, ਉਹਨੂੰ ਪੁੱਛੀਏ ਸਵਾਦ ਕਿਹੋ ਜਿਹਾ, ਗੂੰਗਾ ਦੱਸ ਨਹੀਂ ਸਕਦਾ। ਇਸੇ ਤਰ੍ਹਾਂ ਭਗਤ ਨਾਮਦੇਵ ਜੀ ਕਹਿੰਦੇ ਰੱਬ ਦਾ, ਮਾਲਕ ਦਾ ਆਤਮਿਕ ਆਨੰਦ ਹੈ, ਪਰਮੇਸ਼ਰ ਦੀ ਬੰਦਗੀ ਦਾ, ਮਾਲਕ ਦੀ ਸਿਫਤ ਸਲਾਹ ਦਾ ਕੋਈ ਪੁੱਛੇ ਦੱਸਿਆ ਨਹੀਂ ਜਾ ਸਕਦਾ। ਇਸ ਕਰਕੇ ਪਰਮਾਤਮਾ ਵਾਹਿਗੁਰੂ ਜੀ ਦੇ ਸੁਭ ਗੁਣਾਂ ਨੂੰ ਹਿਰਦੇ 'ਚ ਵਸਾਉਣ ਦਾ ਯਤਨ ਕਰੀਏ। ਤੇ ਜਦੋਂ ਅਸੀਂ ਸੁਭ ਗੁਣਾਂ ਨੂੰ ਵਸਾ ਕਰਕੇ ਮਾਲਕ ਦੇ ਸੋਝੀ ਲੈ ਕੇ ਕਰਮ ਕਰਾਂਗੇ ਨਾ, ਇੰਜ ਲੱਗੇਗਾ ਕਿ ਰੱਬ ਹੀ ਕਰ ਰਿਹਾ ਹੈ। ਬੋਲੋ ਸਤਨਾਮ। ਹੁਣ ਛੱਪਰੀ ਤੇ ਨਾਮਦੇਵ ਜੀ ਨੇ ਆਪੇ ਬਣਾਈ ਹੈ, ਆਪ ਹੀ ਪਾਈ ਹੈ ਛੱਪਰੀ, ਪਰ ਇੰਨੀ ਕੁ ਰੀਝ ਨਾਲ ਬਣਾਈ, ਇੰਜ ਲੱਗਦਾ ਰੱਬ ਬਣਾ ਰਿਹਾ ਹੈ। ਬੋਲੋ ਸਤਨਾਮ। ਰੱਬ ਦੀ ਕਿਰਪਾ ਦੇ ਨਾਲ ਬਣ ਰਹੀ ਹੈ। ਜਿਵੇਂ ਇਤਿਹਾਸਕ ਹਵਾਲਾ ਦੇ ਦਿਆਂ, ਭਾਈ ਫੱਗੂ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਭਾਈ ਫੱਗੂਆ ਤੇਰਾ ਮਹਿਲ ਬੜਾ ਸੋਹਣਾ ਹੈ। ਮਹਾਰਾਜ ਆਪ ਜੀ ਦੀ ਕਿਰਪਾ ਹੈ। ਦੇਖੋ ਦੇਖੋ, ਆਪਾਂ ਕਵਾਂਗੇ ਇੱਕ ਦੁਨਿਆਵੀ ਬਿਰਤੀ ਨਾਲ ਜੇ ਕੋਈ ਪੁੱਛ ਲੈ ਵੀ ਤੇਰੀ ਕੋਠੀ ਬੜੀ ਸੋਹਣੀ ਹੈ, ਕਵਾਂਗੇ ਨਾ ਸੋਹਣੀ ਤੇ ਹੋਣੀ ਹੈ, ਇੰਨੇ ਲੱਖ ਲੱਗ ਗਿਆ, ਪਹਿਲਾਂ ਹੀ ਕਵਾਂਗੇ ਇੰਨੇ ਲੱਖ ਲੱਗ ਗਿਆ, ਇੰਨੇ ਠੇਕੇਦਾਰ ਨੂੰ ਦਿੱਤੇ, ਇੰਨੇ ਕਾਰੀਗਰ ਲੈ ਗਏ, ਗਿਣ ਭਾਵ ਕਿ ਕੈਲਕੂਲੇਟਰ ਅਸੀਂ ਕਰੀ ਬੈਠੇ ਹੁੰਦੇ ਆ। ਸੱਚ ਹੈ। ਭਾਈ ਫੱਗੂ ਜੀ ਦੀ ਬਿਰਤੀ ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਫੱਗੂਆ ਮਹਿਲ ਬੜਾ ਸੋਹਣਾ ਹੈ। ਮਹਾਰਾਜ ਆਪ ਜੀ ਦੀ ਕਿਰਪਾ ਹੈ। ਕਿਹਦੇ ਵਾਸਤੇ ਬਣਾਇਆ? ਮਹਾਰਾਜ ਆਪ ਜੀ ਵਾਸਤੇ ਹੈ। ਦੇਖੋ ਮਹਾਰਾਜ ਕਹਿੰਦੇ ਜੇ ਸਾਡੇ ਵਾਸਤੇ ਹੁਣ ਫਿਰ ਅਸੀਂ ਰਵਾਂਗੇ ਇੱਥੇ। ਮਹਾਰਾਜ ਹੈ ਹੀ ਤੁਹਾਡਾ, ਤੁਹਾਡੇ ਵਾਸਤੇ ਬਣਾਇਆ। ਵੇਖੋ ਬਿਰਤੀ, ਇਹ ਗੁਰੂ ਦੀ ਕਿਰਪਾ ਹੈ ਜਦੋਂ ਵਰਤਦੀ ਹੈ ਨਾ, ਜਦੋਂ ਸੁੱਧ ਬੁੱਧ ਗੁਰੂ ਤੇ ਜੋ ਕੋਈ ਵੀ ਕਰਮ ਤੂੰ ਗੁਰੂ ਦਾ ਸਮਝ ਕੇ ਕਰੇਗਾ ਨਾ, ਇੰਜ ਲੱਗੇਗਾ ਗੁਰੂ ਆਪ ਹੀ ਕਰ ਰਿਹਾ, ਰੱਬ ਹੀ ਕਰ ਰਿਹਾ ਸਾਰਾ ਕੁਝ। ਇਸ ਕਰਕੇ ਜਿਵੇਂ ਭਗਤ ਧੰਨਾ ਜੀ ਦੇ ਖੂਹ ਜੋੜਦੇ ਨੇ, ਇੰਜ ਲੱਗਦਾ ਤੂੰ ਤੂੰ ਕਰਤਾ, ਤੂੰ ਵੀ ਤੂੰ ਹੀ ਕਰੀ ਜਾਂਦਾ ਸਾਰਾ ਕੁਝ, ਤੇਰੀ ਕਿਰਪਾ ਦੇ ਨਾਲ ਹੀ ਹੋ ਰਿਹਾ ਹੈ। ਇਸ ਕਰਕੇ ਜਦੋਂ ਇਹ ਬਿਰਤੀ ਬਣ ਜਾਂਦੀ ਹੈ, ਫਿਰ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ।